Oneindia ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਅਭਿਸ਼ੇਕ ਸਵਾਗਤ ਕਰਦਾ। ਅੱਜ ਅਸੀਂ ਖਲੋਤੇ ਹਾਂ ਇੱਕ ਐਸੀ ਧਰਤੀ ਤੇ ਜਿੱਥੋਂ ਦੀ ਧਰਤੀ ਦਾ ਜੰਮਿਆ ਇੱਕ ਕਲਾਕਾਰ ਪੂਰੀ ਦੁਨੀਆ ਵਿੱਚ ਨਾਮ ਬਣਾ ਗਿਆ। ਉਸ ਕਲਾਕਾਰ ਦਾ ਨਾਮ ਹੈ ਸਿੱਧੂ ਮੂਸੇਵਾਲਾ, ਯਾਨੀ ਸ਼ੁਭਦੀਪ ਸਿੰਘ। ਮੂਸਾ ਪਿੰਡ ਹੈ। ਅੱਜ ਸਿੱਧੂ ਮੂਸੇਵਾਲੇ ਦੀ ਤੀਸਰੀ ਬਰਸੀ ਹੈ। ਉਹਨਾਂ ਦੇ ਮਾਤਾ ਪਿਤਾ ਵੱਲੋਂ ਸਭ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਹੈ ਕਿ ਇਸ ਬਰਸੀ ਤੇ ਪਹੁੰਚਣ ਵਾਸਤੇ, ਸਿੱਧੂ ਦੀ ਯਾਦਗਾਰੀ ਦੇ ਵਿੱਚ ਇੱਥੇ ਆ ਕੇ ਸਭ ਨੂੰ ਮਿਲਿਆ ਜਾਵੇ ਤੇ ਇਨਸਾਫ ਦੀ ਮੰਗ ਕੀਤੀ ਜਾਵੇ। ਮੇਰੇ ਪਿੱਛੇ ਤੁਸੀਂ ਦੇਖ ਸਕਦੇ ਹੋ, ਹੌਲੀ ਹੌਲੀ ਕਰਕੇ ਜੋ ਗੱਡੀਆਂ ਹੈ, ਜੋ ਲੋਕੀ ਨੇ ਆ ਰਹੇ ਨੇ ਬਾਈਕਸ ਤੇ, ਤੇ ਤੁਸੀਂ ਦੇਖੋ ਲੋਕ ਹੌਲੀ ਹੌਲੀ ਕਰਕੇ ਪਹੁੰਚਦੇ ਹੋਏ ਨਜ਼ਰ ਆ ਰਹੇ ਨੇ। ਬਹੁਤ ਜ਼ਿਆਦਾ ਇੱਥੇ ਕੀ ਹੈ ਟ੍ਰੈਫਿਕ ਤੁਹਾਨੂੰ ਹੋਰ ਥੋੜ੍ਹੀ ਦੇਰ ਤੱਕ ਦੇਖਣ ਨੂੰ ਮਿਲੇਗਾ। ਇੱਥੇ ਤੁਸੀਂ ਦੇਖ ਸਕਦੇ ਹੋ ਪਾਰਕਿੰਗ ਦੀ ਵੀ ਬਹੁਤ ਜ਼ਿਆਦਾ ਵਿਵਸਥਾ ਕੀਤੀ ਗਈ ਹੈ। ਪੁਲਿਸ ਪ੍ਰਸ਼ਾਸਨ ਵੀ ਬਹੁਤ ਜ਼ਿਆਦਾ ਐਕਟਿਵ ਹੈ, ਕਿਉਂਕਿ ਪਤਾ ਹੈ ਕਿ ਇੱਥੇ ਜੋ ਹੈ ਬਹੁਤ ਜ਼ਿਆਦਾ ਰਸ਼ ਹੋ ਜਾਏਗਾ। ਸਿੱਧੂ ਦੇ ਚਾਹਣ ਵਾਲੇ ਬਹੁਤ ਜ਼ਿਆਦਾ ਨੇ। ਅੱਜ ਦੇ ਦਿਨ ਹੀ ਇਸ ਮਹਾਨ ਕਲਾਕਾਰ ਦਾ ਕਤਲ ਕਰ ਦਿੱਤਾ ਗਿਆ ਸੀ। ਜਦੋਂ ਆਪਣੇ ਘਰ ਤੋਂ ਜਵਾਹਰ ਕੇ ਪਿੰਡ 'ਚ ਪਹੁੰਚਦਾ ਹੈ ਥਾਰ ਦੇ ਵਿੱਚ, ਉਹਨੂੰ ਗੋਲੀਆਂ ਮਾਰ ਦਿੱਤੀਆਂ ਜਾਂਦੀਆਂ ਨੇ ਤੇ ਅੱਜ ਵੀ ਉਹਦੇ ਮਾਤਾ ਪਿਤਾ ਇਨਸਾਫ ਦੀ ਮੰਗ ਕਰਦੇ ਨੇ। 3 ਸਾਲ ਹੋ ਚੱਲੇ ਨੇ ਇਸ ਗੱਲ ਨੂੰ ਤੇ ਅੱਜ ਵੀ ਉਸ ਕਲਾਕਾਰ ਨੂੰ ਇਨਸਾਫ ਨਹੀਂ ਮਿਲਿਆ। ਸਿੱਧੂ ਮੂਸੇਵਾਲੇ ਦੀ ਯਾਦਗਾਰੀ ਦੇ ਵਿੱਚ ਇੱਥੇ ਬਹੁਤ ਕੁਝ ਹੁੰਦਾ ਹੈ। ਲੋਕ ਜੋ ਇੱਥੇ ਨੇ ਉਹਨਾਂ ਦਾ ਕਾਰੋਬਾਰ ਚੱਲਣਾ ਸ਼ੁਰੂ ਹੋ ਗਿਆ ਔਰ ਸਿੱਧੂ ਚਾਹੁੰਦਾ ਵੀ ਇਹੀ ਸੀ ਕਿ ਉਹ ਐਸੀ ਮਰਨੀ ਮਰੇ ਕਿ ਉਹਦੇ ਮਰਨ ਤੋਂ ਬਾਅਦ ਬੱਚੇ ਬੱਚੇ ਦੀ ਜ਼ਬਾਨ ਤੇ ਉਹਦਾ ਨਾਮ ਹੋਵੇ। ਤੇ ਅੱਜ ਤੁਸੀਂ ਦੇਖ ਸਕਦੇ ਹੋ ਕਿ ਮੂਸੇ ਪਿੰਡ ਦੇ ਵਿੱਚ ਬੱਚੇ ਬੱਚੇ ਦੀ ਜ਼ਬਾਨ ਤੇ ਸਿੱਧੂ ਦਾ ਨਾਮ ਹੈ। ਸਿਰਫ ਮੂਸਾ ਹੀ ਨਹੀਂ ਬਲਕਿ ਪੂਰਾ ਮਾਨਸਾ ਜ਼ਿਲ੍ਹਾ ਸਿੱਧੂ ਨੂੰ ਯਾਦ ਕਰਦਾ ਹੈ। ਪੰਜਾਬ ਨਹੀਂ, ਪੂਰੀ ਦੁਨੀਆ ਦੇ ਵਿੱਚ ਸਿੱਧੂ ਦਾ ਨਾਮ ਹੈ। ਗਾਰਡੀਅਨ ਨੇ ਜਦੋਂ ਬਹੁਤ ਲੋਕਾਂ ਦਾ ਨਾਮ ਲਿਖਣਾ ਸੀ, 50 ਕਲਾਕਾਰਾਂ ਦੇ ਬਾਰੇ ਲਿਖਣਾ ਸੀ, ਤਾਂ ਸਿੱਧੂ ਮੂਸੇਵਾਲਾ ਵੀ ਉਹਨਾਂ ਕਲਾਕਾਰਾਂ ਦੇ ਵਿੱਚੋਂ ਇੱਕ ਸੀ। ਜਦੋਂ ਯੂਕੇ ਦੇ ਵਿੱਚ 50 ਬੰਦੇ ਲੱਭੇ ਗਏ ਜਿਨ੍ਹਾਂ ਨੇ ਦੁਨੀਆ ਦੇ ਵਿੱਚ ਕੁਝ ਵੱਖਰਾ ਕੀਤਾ, ਤਾਂ ਸਿੱਧੂ ਮੂਸੇਵਾਲੇ ਨੂੰ ਉਹਦੇ ਵਿੱਚ ਸਨਮਾਨਿਤ ਕੀਤਾ ਗਿਆ। ਸਿੱਧੂ ਮੂਸੇਵਾਲਾ ਜਿਹਨੇ ਹੌਲੀ ਹੌਲੀ ਕਰਕੇ ਚੜ੍ਹਾਈ ਕਰਨੀ ਸ਼ੁਰੂ ਕੀਤੀ, ਲੋਕਾਂ ਨੂੰ ਗਾਣੇ ਲਿਖ ਕੇ ਦੇਣੇ ਸ਼ੁਰੂ ਕੀਤੇ ਤੇ ਫਿਰ ਐਜ਼ ਅ ਸਿੰਗਰ ਵੀ ਸਿੱਧੂ ਬਾਹਰ ਆਇਆ ਤੇ ਲੋਕਾਂ ਨੇ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਉਸ ਕਲਾਕਾਰ ਨੂੰ। ਅੱਜ ਉਸ ਕਲਾਕਾਰ ਨੂੰ ਸਿਰਫ ਕਲਾਕਾਰ ਕਹਿਣਾ ਨਾਇਨਸਾਫੀ ਹੋਏਗੀ, ਕਿਉਂਕਿ ਸਿੱਧੂ ਸਿਰਫ ਇੱਕ ਕਲਾਕਾਰ ਨਹੀਂ, ਇੱਕ ਰੈਵੋਲਿਊਸ਼ਨ ਸੀ। ਹੁਣ ਉਸ ਰੈਵੋਲਿਊਸ਼ਨ ਦੀ ਯਾਦ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿੰਨਾ ਇਕੱਠ ਹੋ ਗਿਆ ਹੈ। ਇੱਥੇ ਤੁਹਾਨੂੰ ਦਿਖਾ ਦਿੰਦੇ ਅਸੀਂ ਤਸਵੀਰਾਂ ਕਿ ਇੱਥੇ ਪਿੱਛੇ ਸਿੱਧੂ ਦੀ ਸਮਾਧੀ ਹੈ, ਜਿੱਥੇ ਸਿੱਧੂ ਦਾ ਬੁੱਤ ਬਣਿਆ ਹੋਇਆ ਹੈ। ਲੋਕ ਇੱਥੇ ਆਉਂਦੇ ਨੇ, ਸਿੱਧੂ ਨੂੰ ਯਾਦ ਕਰਦੇ ਨੇ ਔਰ ਇੱਥੇ ਮੱਥਾ ਵੀ ਟੇਕਦੇ ਨੇ। ਇੱਥੇ ਪਿੱਛੇ ਤੁਸੀਂ ਦੇਖ ਸਕਦੇ ਹੋ ਬਹੁਤ ਦੂਰੋਂ ਦੂਰੋਂ ਦੁਨੀਆ ਆਉਂਦੀ ਹੈ, ਕੋਈ ਦਿੱਲੀ ਤੋਂ, ਕੋਈ ਬੰਬੇ ਤੋਂ। ਸਿੱਧੂ ਦੇ ਜੋ ਫੈਨਸ ਨੇ ਸਿੱਧੂ ਦੀ ਯਾਦ ਵਿੱਚ ਸਿੱਧੂ ਦੇ ਮਾਤਾ ਪਿਤਾ ਨੂੰ ਮਿਲਣ ਆਉਂਦੇ ਨੇ। ਖੂਨਦਾਨ ਕੈਂਪ ਲੱਗੇ ਨੇ। ਅੱਗੇ ਜਾਵਾਂਗੇ ਕਿ ਤੁਸੀਂ ਦੇਖ ਸਕਦੇ ਹੋ ਛੋਟੀ ਛੋਟੀਆਂ ਜੋ ਤਸਵੀਰਾਂ ਨੇ ਸਿੱਧੂ ਦੀਆਂ, ਉਹ ਵੇਖਦੀਆਂ ਨੇ। ਨੌਜਵਾਨ ਇੱਥੇ ਪਹੁੰਚਦੇ ਨੇ ਔਰ ਸਿੱਧੂ ਨੂੰ ਯਾਦ ਕਰਦੇ ਨੇ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਉੱਥੇ ਜੋ ਤਸਵੀਰਾਂ ਨੇ ਸਿੱਧੂ ਦੀਆਂ ਵੇਖਦੀਆਂ ਨੇ। ਤੇ ਆਓ ਅੱਗੇ ਚੱਲਦੇ ਹਾਂ, ਲੋਕਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਿੱਧੂ ਦੇ ਜੋ ਫੈਨਸ ਨੇ ਉਹਨਾਂ ਦਾ ਕੀ ਕਹਿਣਾ ਹੈ ਅੱਜ ਦੇ ਦਿਨ ਬਾਰੇ, ਕਿਵੇਂ ਯਾਦ ਕਰਦੇ ਹੋ ਸਿੱਧੂ ਨੂੰ? ਕੁਝ ਕੁਝ ਲੋਕ ਤੇ ਐਸੇ ਮਿਲਦੇ ਨੇ ਜੋ ਸਿੱਧੂ ਦੇ ਇੰਨੇ ਕੱਟੜ ਫੈਨ ਹੁੰਦੇ ਨੇ ਜੋ ਫ੍ਰੀ ਵਿੱਚ ਚੀਜ਼ਾਂ ਵੇਚ ਦਿੰਦੇ ਨੇ ਸਿਰਫ ਸਿੱਧੂ ਦੀ ਯਾਦ ਦੇ ਵਿੱਚ। ਆਹ ਤੁਸੀਂ ਦੇਖ ਸਕਦੇ ਹੋ ਸਿੱਧੂ ਦੇ ਨਾਮ ਦੀਆਂ ਤਸਵੀਰਾਂ, ਸਿੱਧੂ ਦੇ ਰੁਮਾਲ, 295, 295 ਦੇ ਨਾਮ ਤੋਂ ਵੀ ਸਿੱਧੂ ਨੂੰ ਜਾਣਿਆ ਜਾਂਦਾ ਹੈ, ਕਿਉਂਕਿ ਇਹ ਜੋ ਸਿੱਧੂ ਦਾ ਗਾਣਾ ਇੰਨਾ ਜ਼ਿਆਦਾ ਹਿੱਟ ਹੋਇਆ ਉਹਦੇ ਜਿਉਂਦੇ ਜੀ ਵੀ, ਤੇ ਸਿੱਧੂ ਦੇ ਜਾਣ ਤੋਂ ਬਾਅਦ ਇਹ ਗਾਣੇ ਨੇ ਬਹੁਤ ਜ਼ਿਆਦਾ ਰਿਕਾਰਡ ਤੋੜੇ। ਸਿੱਧੂ ਨੂੰ ਸਿਰਫ 295 ਹੀ ਨਹੀਂ ਬਲਕਿ 911 ਦੇ ਨਾਮ ਤੋਂ ਵੀ ਜਾਣਿਆ ਜਾਂਦਾ ਸੀ। 911 ਉਹ ਟਰੈਕਟਰ ਹੈ ਜੋ ਟੋਚਨ ਪਾ ਕੇ ਧੂ ਲੈਂਦਾ ਸੀ। ਸਿੱਧੂ ਦੇ ਪਰਿਵਾਰ ਦੀ ਤੁਸੀਂ ਫੋਟੋਆਂ ਦੇਖ ਸਕਦੇ ਹੋ। ਆਹ ਸਿੱਧੂ ਦੇ ਛੋਟੇ ਭਰਾ ਦੀ ਫੋਟੋ ਹੈ ਤੇ ਲੋਕ ਸਿੱਧੂ ਨੂੰ ਯਾਦ ਕਰਦੇ ਨੇ। ਸਿੱਧੂ ਦੇ ਮਾਤਾ ਜੀ ਮਾਤਾ ਚਰਨ ਕੌਰ, ਸਿੱਧੂ ਦੇ ਪਿਤਾ ਜੀ ਬਲਕੌਰ ਸਿੰਘ ਜੀ, ਅੱਜ ਵੀ ਉਹ ਮਾਂ ਪਿਓ ਯਾਦ ਕਰਦੇ ਨੇ ਸਿੱਧੂ ਨੂੰ। ਸਿੱਧੂ ਦੇ ਨਾਂ ਦੀਆਂ ਤਸਵੀਰਾਂ, ਉਹਦੀਆਂ ਟੋਪੀਆਂ, ਉਹਦੇ ਨਾਮ ਦੀਆਂ 911 ਦੇਖੋ ਤੁਸੀਂ। ਇਹ ਛੋਟੀ ਛੋਟੀ ਚੀਜ਼ਾਂ ਨੇ ਜੋ ਸਿੱਧੂ ਨੇ ਆਪਣੇ ਪਿੰਡ ਵਾਲਿਆਂ ਨੂੰ ਦਿੱਤੀਆਂ ਹੈ। ਸਿਰਫ ਸਿੱਧੂ ਹੀ ਨਹੀਂ ਬਲਕਿ ਪੂਰਾ ਪਿੰਡ ਸਿੱਧੂ ਦੇ ਨਾਮ ਤੋਂ ਰੋਜ਼ਗਾਰ ਲੈ ਰਿਹਾ, ਜੋ ਕਿ ਬਹੁਤ ਚੰਗੀ ਗੱਲ ਵੀ ਹੈ। ਪਰ ਸਿੱਧੂ ਦਾ ਇਸ ਛੋਟੀ ਉਮਰ ਦੇ ਵਿੱਚ ਚਲੇ ਜਾਣਾ ਬਹੁਤ ਦੁਖਦਾਈ ਘਟਨਾ ਸੀ। ਲੋਕਾਂ ਨੂੰ ਬਿਲਕੁਲ ਯਕੀਨ ਨਹੀਂ ਹੋਇਆ ਜਦੋਂ ਇੱਦਾਂ ਹੋ ਗਿਆ। ਮਾਤਾ ਜੀ ਨਾਲ ਗੱਲ ਕਰਦੇ ਹਾਂ। ਮਾਤਾ ਜੀ ਪਾਠ ਕਰਦੇ ਪਏ ਨੇ ਤੇ ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜੋ ਹੈ ਕੀਰਤਨ ਚੱਲਦਾ ਪਿਆ ਤੇ ਲੋਕ ਹੌਲੀ ਹੌਲੀ ਕਰਕੇ ਇੱਥੇ ਆਉਂਦੇ ਪਏ ਨੇ। ਸਿੱਧੂ ਦੇ ਨਾਮ ਦੀਆਂ ਤਸਵੀਰਾਂ ਵੇਚਦੇ ਨੇ ਦੁਕਾਨਦਾਰ ਨੇ ਇੱਥੇ। ਅੱਗੇ ਚੱਲਦੇ ਹਾਂ, ਗੱਲਬਾਤ ਕਰਦੇ। ਬਾਈ ਜੀ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ, ਠੀਕ ਠਾਕ ਹੋ?
ਅੱਛਾ ਬਾਈ ਜੀ।
ਕਿੱਥੋਂ ਜੇ ਬਾਈ ਜੀ ਤੁਸੀਂ?
ਮਾਨਸਾ ਵੀਰੇ।
ਮਾਨਸੇ ਤੋਂ। ਸਿੱਧੂ ਬਾਰੇ ਤੇ ਫਿਰ ਬਹੁਤ ਕੁਝ ਤੁਸੀਂ ਜਾਣਦੇ ਹੋਗੇ ਸਿੱਧੂ ਕਿਉਂਕਿ ਲੋਕਲ ਹੀ ਸੀ। ਅੱਜ ਸਿੱਧੂ ਦੀ ਯਾਦਗਾਰੀ ਦੇ ਵਿੱਚ ਇੱਥੇ ਲੋਕ ਇਕੱਠੇ ਹੋ ਰਹੇ ਨੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਇਕੱਠ ਤਾਂ ਇਹੀ ਕਹਿਣਾ ਚਾਹੁੰਦੇ ਵੀਰੇ ਵੀ ਉਹਨੂੰ ਇਨਸਾਫ ਦਵਾਇਆ ਜਾਵੇ ਤੇ ਜਲਦੀ ਜਲਦੀ ਦਵਾਇਆ ਜਾਵੇ। ਬਾਕੀ ਇਹਨੇ father ਸਾਹਿਬ ਨੇ ਇਲੈਕਸ਼ਨ 'ਚ ਖੜ੍ਹੇ ਹੋਣ ਦਾ ਐਲਾਨ ਕੀਤਾ, ਉਹਨਾਂ ਦੀ ਮਦਦ ਕੀਤੀ ਜਾਵੇ ਤਾਂ ਕਿ ਸਿੱਧੂ ਨੂੰ ਆਤਮਾ ਨੂੰ ਸ਼ਾਂਤੀ ਮਿਲ ਸਕੇ।
ਤੁਸੀਂ ਚੋਣਾਂ ਦਾ ਜ਼ਿਕਰ ਕੀਤਾ, ਕੀ ਲੱਗਦਾ ਹੈ ਉਹਦੇ father ਸਾਹਿਬ ਨੇ ਐਲਾਨ ਤੇ ਕਰ ਦਿੱਤਾ, ਪਰ ਲੱਗਦਾ ਹੈ ਕਿ ਉਹ ਜਿੱਤ ਪਾਉਣਗੇ?
ਲੋਕਾਂ ਨੇ ਜਿਤਾਉਣਾ, ਲੋਕਾਂ ਦਾ ਸਾਥ ਰਿਹਾ ਜ਼ਰੂਰ ਜਿੱਤਣਗੇ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਬਾਕੀ ਮੈਨੂੰ ਤਾਂ ਇਹੀ ਲੱਗਦਾ ਵੀ ਜਿੱਤਣਗੇ। ਜਿੱਤਣਾ।
ਮਾਨਸੇ ਦੀ ਧਰਤੀ ਤੇ ਤੁਹਾਨੂੰ ਕੀ ਲੱਗਦਾ, ਹੋਰ ਕੀ ਕੀ ਲੱਗਦਾ ਕਿ ਤਰੱਕੀ ਹੋਣੀ ਚਾਹੀਦੀ? ਕਿਉਂਕਿ ਸਿੱਧੂ ਦੇ ਜਾਣ ਤੋਂ ਬਾਅਦ ਅਸੀਂ ਦੇਖ ਸਕਦੇ ਕਿੰਨੇ ਲੋਕਾਂ ਨੂੰ ਰੁਜ਼ਗਾਰ ਮਿਲ ਗਿਆ। ਰੁਜ਼ਗਾਰ ਪੱਖੋਂ ਤੇ ਹੌਲੀ ਹੌਲੀ ਕਰਕੇ ਲੋਕ ਅੱਗੇ ਆ ਰਹੇ ਨੇ, ਇਕੋਨਮੀ ਵੀ ਵਧੀ ਹੋਏਗੀ, ਕਿਉਂਕਿ ਜਦੋਂ ਲੋਕ ਇੱਥੇ ਆਉਂਦੇ ਨੇ, ਰਹਿੰਦੇ ਨੇ, ਹੋਟਲ ਵੀ ਭਰ ਜਾਂਦੇ ਨੇ, ਢਾਬੇ ਵਾਲਿਆਂ ਦੀ ਵੀ ਜੋ ਰੁਜ਼ਗਾਰ ਚੱਲਦਾ। ਹੋਰ ਤੁਹਾਨੂੰ ਕੀ ਲੱਗਦਾ ਕਿ ਮਾਨਸੇ ਦੀ ਧਰਤੀ ਤੇ ਕਿਹੜੀ ਚੀਜ਼ਾਂ ਦੇ ਵਿੱਚ ਬਦਲਾਅ ਆਉਣਾ ਜ਼ਰੂਰੀ ਹੈ?
ਬਦਲਾਵ ਤਾਂ ਬਹੁਤ ਕੁਛ ਆ ਸਕਦਾ ਸੀ ਜੇ ਸਿੱਧੂ ਜਿਉਂਦਾ ਹੁੰਦਾ ਜੀ। ਬਹੁਤ ਕੁਛ ਮਿਲਣਾ ਸੀ ਮਾਨਸਾ ਨੂੰ, ਜਿਹੜਾ ਜਿਸ ਕਰਕੇ ਮੈਂ ਕਹਿੰਦਾ ਘੱਟੋ ਘੱਟ 10 ਸਾਲ ਪਿੱਛੇ ਪੈ ਗਿਆ ਮਾਨਸਾ ਸਿੱਧੂ ਜਾਣ ਕਰਕੇ।
ਸਿੱਧੂ ਦੇ ਜਿਉਂਦੇ ਜੀ ਤੁਸੀਂ ਉਹਦੇ ਗਾਣੇ ਸੁਣਦੇ ਸੀ, ਪਤਾ ਸੀ ਸਿੱਧੂ ਬਾਰੇ ਕਿ ਇੰਨਾ ਵੱਡਾ ਸਟਾਰ ਹੈ?
ਹਾਂਜੀ, ਲਾਈਕ ਕਰਦੇ ਸੀ ਗਾਣਾ ਉਹਦਾ ਜੀ, ਵਧੀਆ ਲੱਗਦਾ ਸੀਗਾ, ਚੰਗਾ ਲੱਗਦਾ ਜੀ।
ਉਹਦੇ ਮਾਤਾ ਪਿਤਾ ਬਾਰੇ ਦੱਸ ਸਕਦੇ ਹੋ, ਕਦੇ ਮਿਲੇ, ਕਿੱਦਾਂ ਦਾ ਸੁਭਾਅ ਹੈ, ਕੀ ਗੱਲਬਾਤ ਕਰਦੇ ਨੇ, ਕੀ ਉਮੀਦਾਂ ਰੱਖਦੇ ਨੇ ਸਰਕਾਰ ਤੋਂ?
ਉਹਨਾਂ ਦਾ ਸੁਭਾਅ ਤਾਂ ਜੀ ਬਹੁਤ ਨਿੱਘਾ ਅਤੇ ਵਧੀਆ ਸੁਭਾਅ ਹੈਗਾ, ਕੋਈ ਇਹੋ ਜਿਹੀ ਗੱਲ ਨਹੀਂ। ਅਤੇ ਬਾਕੀ ਜੋ ਉਹ ਮਾਨਸਾ ਲਈ ਕਰ ਸਕਦਾ, ਮੈਨੂੰ ਲੱਗਦਾ ਕੋਈ ਹੋਰ ਕਰ ਲੂਗਾ।
ਠੀਕ ਹੈ, ਧੰਨਵਾਦ।
Thank.
ਤੇ ਤੁਸੀਂ ਸੁਣਿਆ ਕਿ ਸਿੱਧੂ ਦੇ ਪਿਤਾ ਜੀ ਬਲਕੌਰ ਸਿੰਘ ਜੀ ਨੇ ਕੁਝ ਦਿਨ ਪਹਿਲਾਂ ਹੀ ਐਲਾਨ ਕੀਤਾ ਹੈ ਕਿ ਉਹ ਐਮਪੀ ਦੀ ਚੋਣ ਲੜਨਗੇ ਇੱਥੋਂ ਮਾਨਸੇ ਤੋਂ। ਤੇ ਹੁਣ ਦੇਖਣਾ ਇਹ ਵੀ ਬਾਕੀ ਹੋਗਾ ਕਿ ਸਿੱਧੂ ਜਿਹਨੂੰ ਐਮਐਲਏ ਦੀ ਚੋਣ ਵਾਸਤੇ ਮਾਨਸਾ ਤੋਂ ਟਿਕਟ ਮਿਲੀ ਸੀ, ਉਹ ਤੇ ਨਹੀਂ ਜਿੱਤ ਪਾਇਆ, ਪਰ ਕੀ ਪਿਤਾ ਜੀ ਉਹਨਾਂ ਦੇ ਜਿੱਤ ਪਾਉਣਗੇ ਨਹੀਂ, ਇਹ ਤੇ ਆਉਣ ਵਾਲਾ ਵਕਤ ਦੱਸੇਗਾ। ਫਿਲਹਾਲ ਅਸੀਂ ਅੱਜ ਦੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਇਹ ਜੋ ਸੜਕ ਹੈ ਤੁਸੀਂ ਦੇਖ ਸਕਦੇ ਹੋ, ਦੂਰ ਦੂਰ ਤੱਕ ਗੱਡੀਆਂ ਲੱਗੀਆਂ ਹੋਈਆਂ ਨੇ, ਇਹ ਪਾਰਕਿੰਗ ਵਾਸਤੇ ਭਰ ਜਾਏਗਾ ਤੇ ਹੌਲੀ ਹੌਲੀ ਕਰਕੇ ਜਿਵੇਂ ਜਿਵੇਂ ਦਿਨ ਅੱਗੇ ਵਧੇਗਾ ਲੋਕ ਆਉਣਾ ਸ਼ੁਰੂ ਹੋ ਜਾਣਗੇ। ਅੱਜ ਤੁਸੀਂ ਦੇਖ ਸਕਦੇ ਹੋ ਸਾਰੀਆਂ ਤਸਵੀਰਾਂ, ਕੱਲੀ ਕੱਲੀ ਤਸਵੀਰ ਤੇ ਸਿੱਧੂ ਹੀ ਹੈ ਔਰ ਸਿੱਧੂ ਇਹ ਛੋਟੀ ਗੱਲ ਨਹੀਂ ਹੈ ਕਿਸੇ ਕਲਾਕਾਰ ਦਾ ਇੱਦਾਂ ਇੰਨਾ ਵੱਡਾ ਨਾਮ ਕਰਨਾ, ਆਪਣੇ ਆਪ ਨੂੰ ਇੰਨੀ ਦੁਨੀਆ ਦੇ ਸਾਹਮਣੇ ਪੇਸ਼ ਕਰਨਾ। ਤੁਸੀਂ ਸਿੱਧੂ ਦੇ ਨਾਮ ਦੀ ਕਿਤਾਬਾਂ ਦੇਖ ਸਕਦੇ ਹੋ, ਇੱਥੇ ਪਈਆਂ ਨੇ, ਟਿੱਬਿਆਂ ਦਾ ਪੁੱਤ, ਸਿੱਧੂ ਮੂਸੇਵਾਲਾ, ਪੰਜਾਬੀ 'ਚ, ਹਿੰਦੀ 'ਚ। ਔਰ ਸਿਰਫ ਪੰਜਾਬੀ ਹੀ ਨਹੀਂ, ਪੰਜਾਬ ਦੇ ਲੋਕ ਹੀ ਸਿੱਧੂ ਨੂੰ ਨਹੀਂ ਸੀ ਸੁਣਦੇ, ਬਾਲੀਵੁੱਡ ਤੱਕ ਸਿੱਧੂ ਦਾ ਨਾਮ ਸੀ। ਔਰ ਸਿੱਧੂ ਆਪਣੇ ਗਾਣਿਆਂ ਵਿੱਚ ਵੀ ਇਹੀ ਜ਼ਿਕਰ ਕਰਦਾ ਸੀ ਕਿ ਤੇਰੇ ਬੰਬੇ ਬੰਬੇ ਵਾਲੇ ਮਿੱਠੀਏ ਮੂਸੇ ਪਿੰਡ ਆਣ ਲਾਤੇ ਨਹੀਂ। ਤੇ ਦੇਖ ਸਕਦੇ ਹੋ ਇਹ ਤਸਵੀਰਾਂ ਨੇ, ਬਾਈ ਵੀ ਸਾਡੇ ਨਾਲ ਨੇ। ਆਓ ਆਪਾਂ ਅੰਦਰ ਵੀ ਜਾਵਾਂਗੇ, ਸਾਰਿਆਂ ਨਾਲ ਗੱਲਬਾਤ ਵੀ ਕਰਾਂਗੇ, ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਦਿਖਾਵਾਂਗੇ ਤੇ ਦੇਖਦੇ ਹਾਂ ਕਿ ਇਹਨਾਂ ਦਾ ਸਿੱਧੂ ਬਾਰੇ ਕੀ ਕਹਿਣਾ ਹੈ। ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ 911 ਦੀਆਂ, ਆਹ ਸਿੱਧੂ ਦੀਆਂ ਤਸਵੀਰਾਂ ਨੇ ਅੰਦਰ। ਔਰ ਸਿੱਧੂ ਦੀ ਇੰਨੀ ਫੈਨ ਫੋਲੋਇੰਗ ਸੀ, ਤੁਸੀਂ ਉਮੀਦ ਨਹੀਂ ਕਰ ਸਕਦੇ। ਬਾਈ ਜੀ, ਕੀ ਹਾਲ ਚਾਲ, ਠੀਕ ਠਾਕ ਹੋ?
ਵਧੀਆ ਬਾਈ, ਠੀਕ ਠਾਕ।
ਕੀ ਨਾਮ ਸਰ ਤੁਹਾਡਾ?
ਸੁਖਵਿੰਦਰ ਸਿੰਘ ਹੈ ਵੀਰੇ।
ਕਿੱਥੋਂ ਜੀ ਤੁਸੀਂ?
ਮੂਸੇ ਤੋਂ ਹੀ ਹੈ ਵੀਰੇ।
ਮੂਸੇ ਪਿੰਡ ਤੋਂ। ਸਿੱਧੂ ਬਾਰੇ ਤੇ ਚੰਗੀ ਤਰ੍ਹਾਂ ਜਾਣਦੇ ਹੋਵੋਗੇ ਫਿਰ?
ਹਾਂ ਬਾਈ।
ਜਿਉਂਦੇ ਜੀ ਮਿਲੇ ਸੀ ਕਦੀ ਸਿੱਧੂ ਨੂੰ ਜਦੋਂ ਸਿੱਧੂ ਜਿਉਂਦਾ ਸੀ?
ਹਾਂ ਬਾਈ, ਬਹੁਤ ਵਧੀਆ ਸੁਭਾਅ ਸੀ ਸਿੱਧੂ ਬਾਈ ਦਾ, ਜਿਉਂਦੇ ਜੀ ਮਿਲੇ ਸੀ ਬਾਈ। ਇੱਥੇ ਬਾਣਾ 'ਚ ਹੀ ਹੁੰਦਾ ਸੀ, ਆਮ ਹੀ ਤੁਰਿਆ ਫਿਰਦਾ ਸੀ ਆਮ ਲੋਕਾਂ ਵਾਂਗ।
ਅੱਛਾ ਜੀ।
ਹਾਂ ਵੀਰੇ।
ਜਦੋਂ ਪਤਾ ਲੱਗਿਆ ਕਿ ਸਿੱਧੂ ਇਸ ਦੁਨੀਆ 'ਚ ਨਹੀਂ ਰਿਹਾ, ਕੀ ਮਨ 'ਚ ਖਿਆਲ ਆਇਆ ਉਦੋਂ?
ਦੁੱਖ ਆਇਆ ਵੀਰੇ, ਚੰਗਾ ਬੰਦਾ ਸੀਗਾ ਤਾਂ ਕਰਕੇ ਵੀਰੇ।
ਹੁਣ ਸਿੱਧੂ ਦੇ ਨਾਮ ਦੀ ਤੁਸੀਂ ਆਪਾਂ ਦੇਖ ਸਕਦੇ ਤਸਵੀਰਾਂ ਵੇਖਦੀਆਂ ਨੇ, ਸਿੱਧੂ ਇੱਕ ਰੋਜ਼ਗਾਰ ਦੇ ਗਿਆ ਸਭ ਨੂੰ। ਕਦੀ ਸੋਚਿਆ ਸੀ ਕਿ ਇੰਨਾ ਵੱਡਾ ਸਟਾਰ ਇਸ ਪਿੰਡ 'ਚੋਂ ਪੈਦਾ ਹੋਏਗਾ ਤੇ ਇੰਨੀ ਦੁਨੀਆ ਦੇ ਵਿੱਚ ਨਾਮ ਕਰੇਗਾ?
ਹਾਂ ਬਾਈ, ਟਿੱਬਿਆਂ 'ਚ ਉੱਠ ਕੇ ਸਟਾਰ ਬਣਿਆ ਵੀਰੇ, ਵੀ ਕੰਮ ਕਿਤੇ ਵੀ ਕੋਈ ਕਰ ਸਕਦਾ ਬੰਦਾ ਵੀਰੇ। ਤੇ ਤਸਵੀਰਾਂ ਉਹ ਗਾਣਿਆਂ 'ਚ ਲਿਖ ਗਿਆ ਪਹਿਲਾਂ ਹੀ, ਕਹਿੰਦਾ ਤਸਵੀਰਾਂ ਵਿਕਣਗੀਆਂ, ਤਸਵੀਰਾਂ ਵਿਕ ਰਹੀਆਂ ਵੀਰੇ। 3 ਸਾਲ ਹੋ ਗਏ, 3 ਸਾਲ ਤੋਂ ਇੱਕ ਵੀ ਕੋਈ ਦਿਨ ਨਹੀਂ ਰਿਹਾ ਜਿੱਥੇ ਇੱਥੇ ਇਕੱਠ ਨਾ ਹੋਇਆ ਹੋਵੇ। ਆਹ ਤੀਸਰੀ ਬਸਤੀ ਹੈ ਬਾਈ ਦੀ, ਤੇ ਇਕੱਠ ਵੀਰੇ ਉਦੋਂ ਤੋਂ ਹੀ ਚੱਲੇ ਜਾ ਰਿਹਾ। ਮੰਨ ਲਾ ਜਦੋਂ ਦੀ ਡੈਥ ਹੋਈ ਹੈ, ਲੋਕ ਪਿਆਰ ਕਰਦੇ ਨੇ ਤਾਂ ਹੀ ਉਹ ਇਕੱਠ ਹੁੰਦਾ ਵੀਰੇ, ਨਹੀਂ ਐਵੇਂ ਕਿਸੇ ਦੇ ਕਿੱਥੇ ਕੌਣ ਜਾਂਦਾ। ਇੱਥੇ ਐਵੇਂ ਨਹੀਂ ਵੀ ਮੰਡੀਰ ਆਉਂਦੀ ਹੈ, ਇੱਥੇ ਫੈਮਲੀਆਂ ਆਉਂਦੀਆਂ ਵੀਰੇ, ਗੱਡੀਆਂ ਤੇ ਫੈਮਲੀਆਂ ਮਿਲਣ ਆਉਂਦੀਆਂ ਡੇਲੀ, ਇੱਥੇ ਦੇਖ ਕੇ ਜਾਂਦੇ ਨੇ। ਇੱਥੇ ਸੰਸਕਾਰ ਹੋਇਆ ਬਾਈ ਦਾ, ਸਮਾਧ ਤੇ ਖੜੇ ਆਪਾਂ ਵੀਰੇ। ਇੱਥੇ ਤਸਵੀਰਾਂ ਵਿਕਦੀਆਂ ਨੇ, ਗਾਣਿਆਂ 'ਚ ਕਹਿ ਕੇ ਗਿਆ ਤਸਵੀਰਾਂ ਵਿਕਣੀਆਂ ਤੇ ਵਿਕਦੀਆਂ ਰਹਿਣਗੀਆਂ ਭਰਾ।
ਤਸਵੀਰਾਂ ਵਿਕਦੀਆਂ ਨੇ ਹੁਣ ਵੀ, ਲੋਕ ਉਹਨੇ ਚਾਅ ਨਾਲ ਖਰੀਦਦੇ ਨੇ ਤਸਵੀਰਾਂ ਸਿੱਧੂ ਦੀਆਂ।
ਹਾਂ ਵੀਰੇ, ਚਾਅ ਨਾਲ ਖਰੀਦਦੇ ਆ ਸਿੱਧੂ ਦੀਆਂ ਤਸਵੀਰਾਂ।
ਸਭ ਤੋਂ ਜ਼ਿਆਦਾ ਕੀ ਵਿਕਦਾ? ਟੀ-ਸ਼ਰਟਾਂ, ਤਸਵੀਰਾਂ, ਮੱਗ, ਸਭ ਤੋਂ ਜ਼ਿਆਦਾ ਕੀ ਲੈ ਕੇ ਜਾਂਦੇ ਨੇ ਲੋਕ?
ਟੀ-ਸ਼ਰਟਾਂ ਵਿਕਦੀਆਂ ਵੀਰੇ, ਸਿੱਧੂ ਦੀਆਂ ਤਸਵੀਰਾਂ ਵਿਕਦੀਆਂ ਨੇ, ਮੱਗ ਵਿਕਦੇ ਨੇਗੇ, ਚਾਬੀ ਛੱਲੇ ਵਗੈਰਾ, ਤੇ ਨਵੀਆਂ ਤੋਂ ਨਵੀਆਂ ਆਈਟਮਾਂ ਆਉਂਦੀਆਂ ਵੀਰੇ, ਸਾਰੀਆਂ ਵਿਕ ਰਹੀਆਂ ਵੀਰੇ।
ਕੀ ਕੀ ਪ੍ਰਾਈਸ ਰਹਿੰਦਾ ਇੱਕ ਟੀ-ਸ਼ਰਟ ਦਾ, ਕੁਝ ਦੱਸ ਸਕਦੇ ਹੋ ਤੁਸੀਂ?
ਟੀ-ਸ਼ਰਟ ਵੀਰੇ ਬੱਚੇ ਵਾਲੀ ਕਾਟਨ ਦੀ ਜਿਵੇਂ 150 ਦੀ ਹੈ, ਵੱਡੀ 250 ਦੀ ਹੈ, ਜਿਵੇਂ 4XL 3XL 300 350 ਦੀ ਹੈ ਵੀਰੇ। ਹਾਂ ਵੀਰੇ।
ਯਾਰ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ। ਤੇ ਤੁਸੀਂ ਦੇਖ ਸਕਦੇ ਹੋ ਲੋਕ ਆਉਂਦੇ ਪਏ ਨੇ ਹੌਲੀ ਹੌਲੀ ਕਰਕੇ ਤੇ ਸਿੱਧੂ ਦੀਆਂ ਤਸਵੀਰਾਂ ਲੈ ਕੇ ਜਾਂਦੇ ਨੇ। ਸਿੱਧੂ ਦੇ ਰੁਮਾਲ ਨੇ, ਸਿੱਧੂ ਦੀਆਂ ਫੋਟੋਆਂ ਨੇ। ਆਸ-ਪਾਸ ਤੁਸੀਂ ਦੇਖ ਸਕਦੇ ਹੋ ਕਿ ਇੰਨਾ ਜ਼ਿਆਦਾ ਕਲੈਕਸ਼ਨ ਲੋਕਾਂ ਨੇ ਕੀਤਾ ਹੋਇਆ ਹੈ ਸਿੱਧੂ ਦੇ ਨਾਮ ਦਾ। ਔਰ ਸਿੱਧੂ ਆਪਣੇ ਗਾਣਿਆਂ ਦੇ ਵਿੱਚ ਹੀ ਆਪਣੀ ਲਾਈਫ ਦੇ ਬਾਰੇ ਦੱਸ ਗਿਆ ਸੀ। ਦੇਖ ਸਕਦੇ ਹੋ 11 ਜੂਨ 1993 ਨੂੰ ਇਸ ਕਲਾਕਾਰ ਦਾ ਜਨਮ ਹੋਇਆ ਤੇ 29 ਮਈ 2022 ਨੂੰ ਇਹ ਕਲਾਕਾਰ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ। 28 ਸਾਲ ਦੀ ਉਮਰ ਜੀ ਕੇ ਗਿਆ ਇਹ ਕਲਾਕਾਰ, ਪਰ 28 ਸਾਲਾਂ ਦੇ ਵਿੱਚ ਪਤਾ ਲਗਵਾ ਗਿਆ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਹੋਵੋ, ਤੁਸੀਂ ਜੇਕਰ ਤਰੱਕੀ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕਿਤੋਂ ਵੀ ਉੱਠ ਕੇ ਕਿਤੇ ਵੀ ਪਹੁੰਚ ਸਕਦੇ ਹੋ। ਔਰ ਸਿੱਧੂ ਐਸਾ ਹੀ ਕਲਾਕਾਰ ਸੀ, ਕੈਨੇਡਾ ਦੀ ਧਰਤੀ ਤੇ ਗਿਆ, ਉੱਥੇ ਜਾ ਕੇ ਆਪਣੇ ਗਾਣੇ ਕੱਢੇ, ਗਾਣੇ ਰਿਲੀਜ਼ ਕੀਤੇ।
ਚੰਡੀਗੜ੍ਹ ਵੀ ਰਹਿ ਸਕਦਾ ਸੀ, ਬੰਬੇ ਵੀ ਰਹਿ ਸਕਦਾ ਸੀ, ਪਰ ਉਹਨੇ ਚੂਜ਼ ਕੀਤਾ ਕਿ ਉਹ ਵਾਪਸ ਆਪਣੇ ਪਿੰਡ ਆ ਕੇ ਰਹੇਗਾ। ਮੂਸੇ ਰਹਿੰਦਾ ਸੀ, ਟਿੱਬਿਆਂ ਦਾ ਪੁੱਤ ਸੀ ਉਹ, ਇੱਥੇ ਰਹਿ ਕੇ ਹੀ ਉਹਨੇ ਤਰੱਕੀ ਕੀਤੀ। ਅੱਜ ਦਾ ਦਿਨ ਸਿੱਧੂ ਦੇ ਨਾਮ ਦੇ ਵਿੱਚ ਸਿੱਧੂ ਨੂੰ ਯਾਦ ਕੀਤਾ ਜਾਏਗਾ। 29 ਮਈ ਇਹ ਕਦੀ ਨਹੀਂ ਭੁੱਲਿਆ ਜਾਏਗਾ ਦਿਨ, ਕਿਉਂਕਿ ਜੋ ਸਿੱਧੂ ਦੇ ਚਾਹਣ ਵਾਲੇ ਨੇ ਉਹ ਆਪਣੇ ਬਾਹਾਂ ਤੇ ਟੈਟੂ ਲਗਵਾ ਲੈਂਦੇ ਨੇ 29 ਮਈ ਦੇ ਨਾਮ ਦਾ, ਤੇ ਇਸ ਦਿਨ ਨੂੰ ਕਦੀ ਨਹੀਂ ਭੁੱਲ ਸਕਦੇ ਨੇ। ਸਿੱਧੂ ਦੇ ਚਾਹਣ ਵਾਲਿਆਂ ਲਈ ਅੱਜ ਕਾਲਾ ਦਿਨ ਮੰਨਿਆ ਜਾਂਦਾ ਹੈ। ਹੋਰ ਅੱਗੇ ਜਾ ਕੇ ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਤੁਸੀਂ ਸਾਡੇ ਨਾਲ ਜੁੜੇ ਰਹੋ ਇਸ ਸਫ਼ਰ ਦੇ ਵਿੱਚ, ਤੇ ਅੱਜ ਅਸੀਂ ਤੁਹਾਨੂੰ ਸਿੱਧੂ ਮੂਸੇਵਾਲੇ ਦਾ ਪਿੰਡ ਮੂਸਾ ਦਿਖਾਵਾਂਗੇ।